ਅ, ਮਾਨਯੋਗ ਡੀਜੀਪੀ ਸਾਹਿਬ ਅ, ਪੰਜਾਬ, ਡੀਆਈਜੀ ਫਰੀਦਕੋਟ ਰੇਂਜ, ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਅੰਡਰ ਕੰਮ ਕਰਦੇ ਹੋਏ ਮੋਗਾ ਪੁਲਿਸ ਨੂੰ ਇੱਕ ਵਧੀਆ ਕਾਮਯਾਬੀ ਮਿਲੀ ਹੈ, ਜਿਸ ਵਿੱਚ ਇੱਕ ਮਿਤੀ ਤੇਈ ਬਾਰਾਂ ਦੋ ਹਜ਼ਾਰ ਪੱਚੀ ਨੂੰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਜਿਹੜੇ ਐਕਸ MC ਨਰਿੰਦਰਪਾਲ ਸਿੰਘ ਸਿੱਧੂ ਹੈਗੇ ਆ ਮੋਗਾ ਦੇ, ਉਹਨਾਂ ਦੇ ਘਰ ਵੜ ਕੇ ਦੋ ਬੰਦਿਆਂ ਨੇ ਫਾਇਰਿੰਗ ਕੀਤੀ ਸੀ, ਜਿਸ ਵਿੱਚ ਉਹ ਜ਼ਖਮੀ ਜ਼ਖਮੀ ਹੋ ਗਏ ਸੀ ਤੇ ਪੁਲਿਸ ਨੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਜਿਹੜੇ ਹੈਗੇ ਆ ਇਹ ਕੇਸ ਟ੍ਰੇਸ ਕਰ ਲਿੱਤਾ ਗਿਆ, ਜਿਸ ਵਿੱਚ ਟੋਟਲ ਗਿਆਰਾਂ ਜਿਹੜੇ ਦੋਸ਼ੀ ਹੈਗੇ ਆ, ਜਿਨ੍ਹਾਂ ਨੇ ਸਾਜ਼ਿਸ਼ ਘਟੀ ਸੀ ਜਾਂ ਜਾਂ ਜਿਹੜੇ ਫਾਇਰਿੰਗ 'ਚ ਸ਼ਾਮਲ ਸੀ, ਉਹਨਾਂ ਉੱਪਰ ਐਫ ਆਈ ਆਰ ਰਜਿਸਟਰ ਕੀਤੀ ਹੈਗੀ ਆ, ਉਹਨਾਂ ਨੂੰ ਨੋਮੀਨੇਟ ਕੀਤਾ ਹੈਗਾ। F I R number ਦੋ ਸੌ ਛਿਆਸੀ ਅੰਡਰ ਸੈਕਸ਼ਨ ਇੱਕ ਸੌ ਨੌਂ, ਇਕਸਠ ਦੋ ਬੀ ਐਨ ਐਸ, ਪੱਚੀ ਚੁਰੰਜਾ ਉਨਾਹਠ ਆਰਮਸ ਐਕਟ ਦੇ ਅੰਡਰ ਪੀਐਸਸੀਟੀ ਰਜਿਸਟਰ ਕੀਤੀ ਤੇ ਉਸ ਦੇ ਵਿੱਚ ਪੁਲਿਸ ਨੇ ਕੁੱਲ ਸੱਤ ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਚਾਰ ਜਿਹੜੇ ਮੁਜਰਮ ਹਜੇ ਬਾਕੀ ਹੈ। ਇਸ ਵਿੱਚ ਜੋ ਮੇਨ ਜਿਹੜੀ ਹੈਗੀ ਹੈ ਸੁਖਦੇਵ ਅ, ਅ, ਜਿਹੜਾ ਮੌਕੇ ਤੇ ਜਿਹੜੇ ਹੈਗੇ ਆ, ਉਹਨਾਂ ਦੇ ਬੇਟੇ ਵੱਲੋਂ, ਨਰਿੰਦਰ ਸਿੰਘ ਸਿੱਧੂ ਦੇ ਬੇਟੇ ਵੱਲੋਂ ਐਫ ਆਈ ਆਰ ਵਿੱਚ ਤਿੰਨ ਬਾਈ ਨੇਮ ਸੁਖਦੇਵ ਸੇਬੂ, ਉਹ ਜਗਮੋਹਨ ਸਿੰਘ ਅਤੇ ਹਰਪ੍ਰੀਤ ਸਿੰਘ ਪੁੱਤਰ ਹਰਬੰਸ ਸਿੰਘ ਤਲਵੰਡੀ ਭਗੇਰੀਆਂ, ਇਹਨਾਂ ਦੇ ਉੱਪਰ ਬਾਈ ਨੇਮ ਐਫ ਆਈ ਆਰ ਰਜਿਸਟਰਡ ਸੀ। ਬਾਕੀਆਂ ਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਤਫਤੀਸ਼ ਦੌਰਾਨ ਜੋ ਸਾਨੂੰ ਗੱਲ ਸਾਹਮਣੇ ਆਈ ਹੈ, ਉਹਨਾਂ ਦੇ ਅਸੀਂ ਨੋਮੀਨੇਟ ਕੀਤਾ ਤੇ ਅਰੈਸਟ ਕੀਤਾ ਹੈ। ਇਸ ਵਿੱਚ ਜੋ ਮੇਨ ਦੋ ਸ਼ੂਟਰ ਸੀ, ਜਿਨ੍ਹਾਂ ਨੇ ਸ਼ੂਟਿੰਗ ਕੀਤੀ ਸੀ, ਉਹਨਾਂ ਨੂੰ ਵੀ ਕਾਬੂ ਕਰ ਲਿੱਤਾ ਗਿਆ ਹੈ। ਉਹਨਾਂ ਵਿੱਚ ਮੇਨ ਹੈਗਾ ਹਰਪ੍ਰੀਤ ਪੁੱਤਰ ਹਰਬੰਸ ਸਿੰਘ ਵਾਸੀ ਤਲਵੰਡੀ ਭਗੇਰੀਆਂ ਅ, ਅਤੇ ਮਨਪ੍ਰੀਤ ਉ- ਉਰਫ ਪੀਤਾ ਵਾ- ਪੁੱਤਰ ਕੁਲ- ਅ, ਕੁਲਵਿੰਦਰ ਸਿੰਘ ਅ, ਸ਼ਹੀਦ ਭਗਤ ਸਿੰਘ ਨਗਰ। ਇਹਨਾਂ ਦੋਨਾਂ ਨੂੰ ਜਿਹੜੇ ਮੇਨ ਸ਼ੂਟਰ ਸੀ, ਅਸੀਂ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇਹਨਾਂ ਵੱਲੋਂ ਜਿਹੜੇ ਯੂਜ਼ ਕੀਤੇ ਹੋਏ ਜਿਹੜੇ ਆਰਮ ਸੀ, ਇੱਕ ਪਿਸਟਲ ਤੀਹ ਬੋਰ ਵਿਦ ਮੈਗਜ਼ੀਨ ਅਤੇ ਬੱਤੀ ਬੋਰ ਜਿਹੜਾ ਇੱਕ ਪਿਸਟਲ ਵਿਦ ਮੈਗਜ਼ੀਨ ਤੇ ਮੋਟਰਸਾਈਕਲ ਪਲੈਟੀਨਾ ਜਿਹੜਾ ਉਹਦੇ ਵਿੱਚ ਯੂਜ਼ ਕੀਤਾ ਹੋਇਆ ਸੀ, ਇਹ ਅਸੀਂ ਰਿਕਵਰ ਕਰ ਲਿੱਤਾ ਗਿਆ ਹੈ।
ਮੋਟਰਸਾਈਕਲ ਇਹਨਾਂ ਦਾ ਆਪਣਾ ਸੀਗਾ ਜੀ?
ਨਹੀਂ, ਇਹ ਇਹਨਾਂ ਨੇ ਕਿਸੇ ਤੋਂ ਆਪਣੇ ਤੋਂ ਫਰੈਂਡ ਤੋਂ ਮੰਗਿਆ ਸੀ, ਜਿਹਦੀ ਅਸੀਂ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਕਿ ਉਹਨੂੰ ਕੀ ਕਹਿ ਕੇ ਲੈ ਕੇ ਆਏ ਸੀ।
ਸਰ, ਕੋਈ ਮੁੱਢਲੀ ਜਾਣਕਾਰੀ ਪਤਾ ਲੱਗਿਆ ਵੀ ਇਹ ਕੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੋਈ ਪੁਰਾਣਾ ਮਾਮਲਾ?
ਜੀ, ਜੋ ਇਹਨਾਂ ਨੂੰ ਸਾਨੂੰ ਜੋ ਪਤਾ ਲੱਗਿਆ, ਇਹਨਾਂ ਦੀ ਕੁਝ ਪੁਰਾਣੀ ਰੰਜਿਸ਼ ਚੱਲਦੀ ਸੀ, ਪੁਰਾਣੀ ਐਨਮਿਟੀ ਸੀ ਇਹਨਾਂ ਦੀ, ਓਲਡ ਐਨਮਿਟੀ ਕਰਕੇ ਇਹ ਹੋਇਆ ਹੈਗਾ ਸੀ। ਇਸ ਵਿੱਚ ਜੋ ਮੇਨ ਸੁਖਦੇਵ ਸੇਬੂ ਹੈਗਾ, ਜਿਸ ਨੇ ਇਹ ਕਤਲ ਕਰਾਇਆ ਹੈਗਾ, ਉਸ ਉੱਪਰ ਆਲਰੇਡੀ ਤੇਈ F I R registered registered ਹੈ। ਉਹ ਹੁਣੀ ਸਤਾਈ ਦੋ ਦੋ ਹਜ਼ਾਰ ਪੱਚੀ ਨੂੰ ਜ਼ਮਾਨਤ ਤੇ ਆਇਆ ਸੀ। ਤੇ ਇਸ ਵਿੱਚ ਜਿਹੜਾ ਦੂਸਰਾ ਹੈਗਾ ਅਹ, ਆਪਣਾ ਮਨਪ੍ਰੀਤ ਜਿਹੜਾ ਅਹ, ਪਿੱਤਾ ਹੈਗਾ, ਜਿਹੜਾ ਦੂਸਰਾ ਹੈਗਾ ਸੀ, ਉਹਦੇ ਉੱਪਰ ਵੀ ਐਫ ਆਈ ਆਰ ਰਜਿਸਟਰਡ ਨੇ। ਉਹਦੇ ਉੱਪਰ ਤਿੰਨ ਐਫ ਆਈ ਆਰ ਰਜਿਸਟਰਡ ਨੇ। ਉਹ ਵੀ ਜਿਹੜਾ ਹੈਗਾ ਕਾਫੀ ਕ੍ਰਿਮੀਨਲ ਐਕਟੀਵਿਟੀ ਦਾ ਬੰਦਾ ਹੈ।
ਸਰ, ਇੱਕ ਵਾਰੀ ਦੱਸ ਦਿਓ ਵੀ ਰਿਕਵਰੀ ਕੀ ਹੋਈ ਹੈ, ਕਿੰਨੇ ਬੰਦੇ ਨੋਮੀਨੇਟ ਹੈ, ਕਿੰਨੇ ਅਰੈਸਟ ਆ?
ਟੋਟਲ ਗਿਆਰਾਂ ਬੰਦੇ ਹੁਣ ਤੱਕ ਅਸੀਂ ਨੋਮੀਨੇਟ ਕੀਤੇ ਆ, ਸੱਤ ਅਰੈਸਟ ਹੋ ਚੁੱਕੇ ਆ, ਚਾਰ ਅਰੈਸਟ ਬਾਕੀ ਹੈਗੇ ਆ। ਤੇ ਰਿਕਵਰੀ ਜਿਹੜੀ ਹੈਗੀ ਆ, ਇਨਸੀਡੈਂਟ ਵਿੱਚ ਯੂਜ਼ ਕੀਤਾ ਹੋਇਆ ਦੋਨੋਂ ਪਿਸਟਲ, ਇੱਕ ਬੱਤੀ ਬੋਰ, ਇੱਕ ਤੀਹ ਬੋਰ, ਪਲੱਸ ਉਹਨਾਂ ਦੇ ਨਾਲ ਮੈਗਜ਼ੀਨ ਤੱਕ ਦੋ ਰਾਉਂਡ ਤੇ ਜਿਹੜਾ ਇੱਕ ਮੋਟਰਸਾਈਕਲ ਜੋ ਆ, ਉਹ ਉਹਨਾਂ ਨੇ ਕ੍ਰਾਈਮ 'ਚ ਯੂਜ਼ ਕੀਤਾ ਸੀ, ਉਹ ਵੀ ਅਸੀਂ ਜਿਹੜਾ ਰਿਕਵਰ ਕਰ ਲਿੱਤਾ ਗਿਆ।
ਜਿਹੜੇ ਸ਼ੂਟਰ ਹੈ ਸਰ, ਇਹਨਾਂ ਦੇ ਮਾਮਲੇ।
ਹਾਂ, ਦੋਨਾਂ ਉੱਪਰ, ਜਿਹੜਾ ਹਰਪ੍ਰੀਤ ਉੱਪਰ ਹੈਗਾ ਉਹਦੇ ਉੱਪਰ ਵੀ ਹੈਗਾ, ਤਿੰਨ ਮਾਮਲੇ ਰਜਿਸਟਰਡ ਨੇ, ਅੰਡਰ ਆਰਮਸ ਐਕਟ ਹੀ ਹੈਗਾ, ਇੱਕ ਤਿੰਨ ਸੌ ਸੱਤ ਦਾ ਪਹਿਲਾਂ ਹੀ ਪਰਚਾ ਹੈਗਾ। ਇਹ ਵੀ ਤੇਈ ਦਸ ਦੋ ਹਜ਼ਾਰ ਚੌਵੀ ਨੂੰ ਜ਼ਮਾਨਤ ਤੇ ਆਇਆ ਹੈਗਾ। ਤੇ ਦੇ ਦੂਸਰਾ ਪ- ਅਮ ਮਨਪ੍ਰੀਤ ਪਿੱਤਾ ਹੈਗਾ ਜਿਹੜਾ, ਉਹਦੇ ਉੱਪਰ ਵੀ ਜਿਹੜੇ ਤਿੰਨ ਐਫ ਆਈ ਆਰ ਰਜਿਸਟਰ ਨੇ, ਚੌਥੀ ਹੁਣ।
ਕਿੱਥੋਂ ਦੇ ਰਹਿਣ ਵਾਲੇ?
ਇਹ ਇੱਕ ਤਲਵੰਡੀ ਭੰਗੇਰੀਆਂ ਦਾ ਰਹਿਣ ਵਾਲਾ, ਇੱਕ ਸ਼ਹੀਦ ਭਗਤ ਸਿੰਘ ਨਗਰ ਮੋਗਾ ਦਾ ਹੀ ਰਹਿਣ ਵਾਲਾ ਹੈ।
ਸਰ, ਸ਼ੂਟਰਾਂ ਨੂੰ ਜਿਹੜਾ ਅਸਲਾ ਉਹ ਕਿਹਨੇ ਪ੍ਰੋਵਾਈਡ ਕਰਾਇਆ ਸੀ?
ਇਹ ਅਸੀਂ ਵੈਰੀਫਾਈ ਵੈਰੀਫਾਈ ਕਰਦੇ ਪਏ ਹੈਗੇ ਇਹਨਾਂ ਕੋਲੋਂ ਕਿੱਥੋਂ ਆਇਆ ਸੀ। ਇਹ ਇਲੀਗਲ ਆਰਮਸ ਨੇ ਤੇ ਪਲੱਸ ਇਹ ਜਿਹੜਾ ਸੁਖਦੇਵ ਸੇਬੂ ਹੈਗਾ, ਜੋ ਮੇਨ ਕਨਸਪੀਰੇਟਰ ਹੈ ਤੇ ਉਹਦਾ ਬ੍ਰਦਰ ਹੈਗਾ, ਜਿਨ੍ਹਾਂ ਦਾ ਨਾਲ ਇਹਨਾਂ ਦੀ ਅ, ਪੁਰਾਣੀ ਰੰਜਿਸ਼ ਸੀ, ਉਹਨਾਂ ਦੇ ਕਹਿਣ ਤੇ ਕਹਿਣ ਤੇ ਹੀ ਇਹਨਾਂ ਨੇ ਇਹ ਜਿਹੜਾ ਹੈਗਾ ਵਾਰਦਾਤ ਨੂੰ ਅੰਜਾਮ ਦਿੱਤਾ।
ਟੋਟਲ ਸੱਤ ਜਣੇ ਦੀ ਕੀ ਸ਼ਮੂਲੀਅਤ ਹੈ ਜੀ, ਰੋਲ ਕੀ ਹੈ ਇਹਨਾਂ ਦਾ?
ਜਿਹੜੀ ਇਹਨਾਂ ਦੀ ਬੇਸਿਕਲੀ ਕਨਸਪੀਰੇਸੀ ਚ ਹੈਗੇ ਆ ਇਹ, ਜਿਹੜੇ ਬਾਕੀ ਜਣੇ ਹੈਗੇ ਆ, ਇਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਇਹ ਕਿ ਇਹ, ਅ, ਇਹਨਾਂ ਨੇ ਇਹ ਵਾਰਦਾਤ ਕਰਨੀ ਹੈ, ਇਹਨਾਂ ਨੇ ਕਨਸਪਾਇਰ ਕੀਤਾ ਸੀ। ਪਲੱਸ ਜਿਹੜਾ ਇੱਕ ਬੰਦਾ ਹੈਗਾ, ਉਹਦਾ ਨਾਮ ਨਛੱਤਰ ਸਿੰਘ ਹੈਗਾ, ਉਹਨੇ ਵੀ ਕਨਸਪਾਇਰ ਵੀ ਕੀਤਾ ਸੀ ਤੇ ਉਹਨਾਂ ਨੇ ਇਹਨਾਂ ਨੂੰ ਲੋਜਿਸਟਿਕ ਵੀ ਪ੍ਰੋਵਾਈਡ ਕੀਤੇ ਸੀ, ਬਾਈਕ ਜਾਂ ਉਹਨਾਂ ਨੂੰ ਜਿਹੜੀ ਠਹਿਰ ਪ੍ਰੋਵਾਈਡ ਕੀਤੀ ਸੀ, ਭੱਜਣ ਤੋਂ ਬਾਅਦ ਵੀ ਉਹਨਾਂ ਦੀ ਹੈਲਪ ਕੀਤੀ ਸੀ।
ਸਰ, ਚੌਵੀ ਤਰੀਕ ਨੂੰ ਸਿੱਧੂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਕੀਤੀ ਸੀ ਵੀ ਜਿਹਦੇ ਵਿੱਚ ਉਹ ਕਹਿ ਰਿਹਾ ਸੀਗਾ ਵੀ ਤੇਈ ਸਾਲ ਦੋ ਹਜ਼ਾਰ ਤੇਈ ਜੁਲਾਈ ਤੇ ਜਦੋਂ ਮੇਰੇ ਪਿਓ ਦਾ ਕਤਲ ਹੋਇਆ, ਉਦੋਂ ਉਹਨਾਂ ਨੇ ਅਮ, ਸਿੱਧੂ ਨੇ ਉਹਨਾਂ ਕਾਤਲਾਂ ਨੂੰ ਘਰ ਦਿਖਾਇਆ ਸੀਗਾ ਤੇ ਜੇਲ੍ਹ 'ਚ ਵੀ ਗਏ ਉਹਨਾਂ ਨੂੰ ਮਿਲ ਕੇ ਆਉਂਦੇ ਰਹੇ।
ਇਹ ਪੋਸਟ ਦੇਖੋ, ਇਹ ਪੋਸਟ ਦੀ ਅਸੀਂ ਜਿਹੜੀ ਵੈਰੀਫਿਕੇਸ਼ਨ ਸਾਡੇ ਕੋਲ ਵੀ ਜਿਹੜੀ ਪਹੁੰਚੀ ਹੈਗੀ, ਅਸੀਂ ਪਹਿਲਾਂ ਵੈਰੀਫਾਈ ਕਰਦੇ ਪਏ ਹਾਂ ਕਿ ਪੋਸਟ ਕਿੱਥੋਂ ਪਾਈ ਗਈ, ਓਰੀਜਨੈਲਿਟੀ ਇਹਦੀ ਕੀ ਹੈਗੀ ਹੈ, ਫਿਰ ਅਸੀਂ ਇਸ ਤੇ ਕਮੈਂਟ ਕਰ ਸਕਾਂਗੇ ਜੋ ਵੀ ਕਿਸੇ ਨੇ ਪੋਸਟ ਪਾਈ ਹੈ।
ਜਿਹੜੇ ਸੱਤ ਫੜੇ ਗਏ, ਉਹਨਾਂ ਚ ਲੇਡੀਜ਼ ਵੀ ਹੈ ਜੀ?
ਹਾਂਜੀ, ਜੋ ਲੇਡੀਜ਼ ਵੀ ਹੈਗੀਆਂ, ਉਹਦੇ ਉੱਪਰ ਮਹਿੰਦਰ ਕੌਰ ਹੈਗੀ ਹੈ, ਅਹ, ਇਹ ਵੀ ਸ਼ਹੀਦ ਭਗਤ ਸਿੰਘ ਨਗਰ ਦੀ ਹੈ। ਲਵਪ੍ਰੀਤ ਕੌਰ ਹੈਗੀ ਹੈ, ਇਹ ਵਾਸੀ ਰੋਲੀ, ਥਾਣਾ ਮਹਿਣਾ, ਉੱਥੋਂ ਦੀ ਹੈਗੀ ਹੈ। ਤੇ ਇੱਕ ਜਿਹੜੀ ਲੇਡੀ ਹੋਰ ਹੈਗੀ ਹੈ, ਉਹ ਵੀ ਫਰਾਰ ਹੈਗੀ ਹੈ, ਕੁਲਦੀਪ ਕੌਰ, ਜਿਹੜੀ ਮੇਨ ਸੁਖਦੇਵ ਸੇਬੂ ਹੈਗਾ ਉਹਦੀ ਵਾਈਫ ਹੈਗੀ।
ਗਿਆਰਾਂ ਦੇ ਦੋ ਮਹਿਲਾਵਾਂ ਨੂੰ।
ਤਿੰਨ ਮਹਿਲਾਵਾਂ ਨੇ, ਦੋ ਅਰੈਸਟਡ ਨੇ ਜੀ।